ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਬੀਜ ਸਾਂਭਣ ਵਾਲੇ। ਕਪਾਹ ਬੀਜਣ ਵਾਲੇ ਕਿਸਾਨ ਚਿੰਤਿਤ ਹਨ। ਪਿਛਲੇ ਸਾਲ ਵਾਢੀ ਬਹੁਤ ਮਾੜੀ ਸੀ। ਹੁਣ ਗਰਮੀ ਹੈ, ਕਪਾਹ ਦੇ ਬੀਜ ਬੀਜਣ ਦਾ ਸਮਾਂ ਹੈ, ਪਰ ਉਹਨਾਂ ਦੇ ਪਿੰਡ ਵਿੱਚ ਸਥਾਨਕ ਅਤੇ ਜੈਵਿਕ ਬੀਜ ਪ੍ਰਾਪਤ ਕਰਨਾ ਮੁਸ਼ਕਿਲ ਹੈ। ਮੈਂ ਕੀ ਕਰਾਂ? ਮੈਂ ਕੀ ਕਰਾਂ? ਵਿਜੇ ਹੈਰਾਨ ਹੈ। ਸਾਡੇ ਕੋਲ ਇੱਕ ਵੱਡੀ ਸਮੱਸਿਆ ਹੈ, ਨਬਿਤਾ ਨੇ ਕਿਹਾ, ਬਾਜ਼ਾਰ ਵਿੱਚ ਬੀਜਾਂ ਦੀ ਕੀਮਤ ਬਹੁਤ ਜ਼ਿਆਦਾ ਹੈ। ਕੇਤਕੀ ਨੇ ਦੱਸਿਆ, ਉਹਨਾਂ ਬੀਜਾਂ ਨੂੰ ਬੀਜਣ ਲਈ ਕੀਟਨਾਸ਼ਕਾਂ ਅਤੇ ਰਸਾਇਣਾਂ ਦੀ ਲੋੜ ਵੀ ਹੁੰਦੀ ਹੈ। ਅਸੀਂ ਚਾਹੁੰਦੇ ਹਾਂ ਕਿ ਇੱਥੇ ਬੀਜ ਖੁਸ਼ੀ ਨਾਲ ਉੱਗਣ, ਉਹ ਬੀਜ ਜੋ ਸਾਡੇ ਘਰ ਦੀ ਮਿੱਟੀ ਅਤੇ ਮੌਸਮ ਲਈ ਸਭ ਤੋਂ ਵਧੀਆ ਹੋਣ। ਵਿਜੇ ਨੇ ਚਿੰਤਾ ਵਿਅਕਤ ਕੀਤੀ। ਸਾਨੂੰ ਪਤਾ ਹੈ ਕਿ ਕੀ ਕਰਨਾ ਹੈ। ਕੋਈ ਸਮੱਸਿਆ ਬਹੁਤ ਵੱਡੀ ਨਹੀਂ ਹੈ। ਅਸੀਂ ਇੱਕ ਬੈਂਕ ਸ਼ੁਰੂ ਕਰਾਂਗੇ, ਨਬਿਤਾ ਨੇ ਤਰਕੀਬ ਦੱਸੀ। ਬੈਂਕ ਸਾਡੀ ਮਦਦ ਕਿਵੇਂ ਕਰੇਗਾ? ਵਿਜੇ ਪੁੱਛਦਾ ਹੈ। ਪੈਸੇ ਦਾ ਬੈਂਕ ਨਹੀਂ, ਬੀਜਾਂ ਦਾ ਬੈਂਕ। ਕਿਸਾਨਾਂ ਨੇ ਇਕੱਠੇ ਹੋ ਕੇ ਬੀਜ ਬੈਂਕ ਸ਼ੁਰੂ ਕੀਤਾ। ਕੇਤਕੀ ਨੇ ਦੱਸਿਆ, ਉਹ ਆਪਣੇ ਕੋਲ ਘਰ ਵਿੱਚ ਜੋ ਬੀਜ ਹਨ, ਜਮ੍ਹਾਂ ਕਰਾਉਂਦੇ ਹਨ। ਇੱਕ ਬੀਜ ਬੈਂਕ ਇੱਕ ਬੈਂਕ ਵਾਂਗ ਕੰਮ ਕਰਦਾ ਹੈ। ਬੀਜ ਬੈਂਕ 'ਚ ਕਿਸਾਨਾਂ ਨੇ ਬੀਜ ਬਚਾਇਆ। ਪੁਰਾਣੇ ਬੀਜ, ਸਥਾਨਕ ਬੀਜ, ਜੈਵਿਕ ਬੀਜ, ਕਪਾਹ ਦੇ ਬੀਜ, ਭਿੰਡੀਆਂ ਦੇ ਬੀਜ, ਪੈਸਿਆਂ ਵਾਂਗ। ਸੁਮੰਤੀ ਬੈਂਕ ਤੋਂ ਇੱਕ ਕਿਲੋ ਕਪਾਹ ਦੇ ਬੀਜ ਉਧਾਰ ਲੈਂਦੀ ਹੈ। ਨਬਿਤਾ ਧਿਆਨ ਨਾਲ ਇੱਕ ਰਜਿਸਟਰ ਵਿੱਚੋਂ ਹੇਠਾਂ ਇਸ ਨੂੰ ਨੋਟ ਕਰਦੀ ਹੈ। ਕਰੂਪਾ ਇੱਕ ਕਿਲੋ ਝੋਨੇ ਦੇ ਬੀਜ ਬੈਂਕ ਵਿੱਚ ਜਮ੍ਹਾਂ ਕਰਦੀ ਹੈ। ਕੇਤਕੀ ਧਿਆਨ ਨਾਲ ਇੱਕ ਘੜੇ ਵਿੱਚ ਬੀਜ ਸਟੋਰ ਕਰਦੀ ਹੈ। ਬੀਜ ਬੀਜੇ ਜਾਂਦੇ ਹਨ ਅਤੇ ਸਿੰਜੇ ਜਾਂਦੇ ਹਨ। ਮਾਨਸੂਨ ਆਉਂਦਾ ਤੇ ਜਾਂਦਾ ਹੈ। ਇਹ ਵਾਢੀ ਦਾ ਸਮਾਂ ਹੈ। ਕਿਸਾਨਾਂ ਨੂੰ ਇਸ ਸਾਲ ਨਰਮੇ ਦੀ ਚੰਗੀ ਫਸਲ ਹੋਈ ਹੈ। ਉਹ ਆਪਣੇ ਦੋਸਤਾਂ ਨਾਲ ਜਸ਼ਨ ਮਨਾਉਂਦੇ ਹਨ। ਸੁਮਾਤੀ ਵਾਢੀ ਤੋਂ ਕਪਾਹ ਦੇ ਅਧਿਕ ਬੀਜ ਪ੍ਰਾਪਤ ਕਰਦੀ ਹੈ। ਬੀਜ ਬੈਂਕ ਕੋਲ ਹੁਣ ਅਗਲੇ ਸਾਲ ਲਈ ਬਹੁਤ ਸਾਰੇ ਬੀਜ ਹਨ, ਅਗਲੇ ਸਾਲ ਲਈ ਅਤੇ ਉਸ ਤੋਂ ਬਾਅਦ ਦੇ ਸਾਲ ਲਈ ਵੀ। ਠੀਕ ਹੈ, ਦੇਖੋ ਇਹਨਾਂ ਨੇ ਬੀਜ ਬੈਂਕ ਬਣਾਇਆ ਆ, ਇਹਨਾਂ 'ਚ ਸਟੋਰ ਕਰਦੇ ਨੇ ਜਿਹੜੇ ਕੰਟੇਨਰ ਨੇ, ਕੋਈ ਲੈਣ ਆ ਰਿਹਾ ਹੈ ਨਾ, ਕੋਈ ਦੇ ਰਿਹਾ ਉਹਨਾਂ ਨੂੰ ਬੀਜ, ਬੋਰੀ ਦੇ ਵਿੱਚ ਸਟੋਰ ਕਰ ਰਹੇ ਨੇ, ਕੋਈ ਕਿਸੇ ਚੀਜ਼ 'ਚ। ਆ ਇੱਥੇ ਬੈਠ ਕੇ ਇਕੱਠੇ ਸਾਰੇ ਸਲਾਹ ਕਰਦੇ ਨੇ ਪੇੜ ਦੇ ਥੱਲੇ, ਜਿਹੜਾ ਪਿੰਡਾਂ 'ਚ ਨਹੀਂ ਹੁੰਦਾ ਗਾ ਗੋਲ ਪੇੜ ਦੇ ਆਲੇ ਦੁਆਲੇ ਬਣਿਆ ਉੱਥੇ। ਕੁਐਸਚਨ ਆਨਸਰ ਕਰਦੇ ਹਾਂ। ਚਿੰਤਿਤ ਕੌਣ ਸਨ? ਕਿਸਾਨ। ਕਿਸਾਨਾਂ ਨੇ ਕਿਹੜੇ-ਕਿਹੜੇ ਬੀਜ ਬਚਾਏ? ਪੁਰਾਣੇ, ਜੈਵਿਕ, ਸਥਾਨਕ, ਸਾਰੇ, ਉਪਰੋਕਤ ਸਾਰੇ। ਸਾਰੇ ਹੀ ਬਚਾਏ ਸੀਗੇ, ਪੁਰਾਣੇ, ਸਥਾਨਕ, ਜੈਵਿਕ, ਹੈ। ਸੁਮਾਤੀ ਨੇ ਬੈਂਕ ਤੋਂ ਇੱਕ ਕਿਲੋ ਕਿਹੜੇ ਬੀਜ ਲਏ? ਸੁਮਾਤੀ ਨੇ ਕਿਹੜੇ ਲਏ ਸੀਗੇ? ਕਪਾਹ ਦੇ ਬੀਜ।
ਆ ਰਿਹਾ। ਸੁਮਾਤੀ ਬੈਂਕ ਤੋਂ ਇੱਕ ਕਿਲੋ ਕਪਾਹ ਦੇ ਬੀਜ ਉਧਾਰ ਲੈਂਦੀ ਹੈ। ਕਪਾਹ ਦੇ ਬੀਜ। ਕਰੂਪਾ ਬੈਂਕ ਵਿੱਚ ਕਿਹੜੇ ਬੀਜ ਜਮ੍ਹਾਂ ਕਰਦੀ ਹੈ? ਝੋਨੇ ਦੇ ਬੀਜ। ਕਿਹੜੇ ਬੀਜ ਜਮ੍ਹਾਂ ਕਰਦੀ ਹੈ ਕਰੂਪਾ? ਇੱਕ ਕਿਲੋ ਝੋਨੇ ਦੇ ਬੀਜ ਬੈਂਕ ਵਿੱਚ ਜਮ੍ਹਾਂ ਕਰਦੀ ਹੈ। ਨਬਿਤਾ ਨੇ ਕਿਹੜੀ ਤਰਕੀਬ ਦੱਸੀ? ਨਬਿਤਾ ਨੇ ਇੱਕ ਬੀਜ ਬੈਂਕ ਸ਼ੁਰੂ ਕਰਨ ਦੀ ਤਰਕੀਬ ਦੱਸੀ।
ਐਕਸਪਰਟ ਕਰ ਲੈ ਫਿਰ।
ਵਿਜੇ ਕੀ ਪੁੱਛਦਾ ਹੈ? ਵਿਜੇ ਪੁੱਛਦਾ ਹੈ, ਬੈਂਕ ਸਾਡੀ ਮਦਦ ਕਿਵੇਂ ਕਰੇਗਾ? ਇਸ ਕਹਾਣੀ ਵਿਚਲੇ ਕਿਸੇ ਚਾਰ ਪਾਤਰਾਂ ਦੇ ਨਾਮ ਦੱਸੋ। ਨਬਿਤਾ, ਵਿਜੇ, ਸੁਮਤੀ, ਕਰੂਪਾ, ਕੇਤਕੀ। ਵੱਧ ਤੋਂ ਵੱਧ ਬੀਜ ਇਕੱਠੇ ਕਰ ਰਹੇ ਕਰਕੇ ਉਹਨਾਂ ਦੇ ਨਾਮ ਲਿਖੋ। ਝੋਨੇ ਦੇ ਬੀਜ, ਭਿੰਡੀ ਦੇ ਬੀਜ, ਅੰਬ ਦੇ ਬੀਜ, ਕਪਾਹ ਦੇ ਬੀਜ, ਛੋਲਿਆਂ ਦੇ ਬੀਜ।